ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਬਾਈ Happy ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਦੋ ਤਿੰਨ ਨਗ ਜਿਹੜੇ ਇਸ ਕੋਲੋਂ ਵੇਖਣ ਦੇ ਵਿੱਚ ਮਿਲਦੇ ਆ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਪਸ਼ੂ ਦਿਖਾ ਦਾਂਗੇ, ਇੱਕ ਬੂਰੀ ਨੀਲੀ ਰਾਵੀ ਦੀ ਜਿਹੜੀ ਮੱਝ ਹੋਵੇਗੀ, ਠੀਕ ਹੈ ਜੀ, ਤੇ ਇੱਕ ਬਿਲਕੁਲ ਜਰਸੀ ਵੈੜ ਆ। ਦੋਵੇਂ ਪਸ਼ੂ ਸ਼ੌਕੀਨ ਆ। ਸੋ ਜਿਹੜੇ ਵੀਰ ਅੱਗੇ ਖਾਸ ਚਾਹਵਾਨ ਹੋਏ, ਤੁਸੀਂ ਜ਼ਰੂਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ, ਨਰਕ ਪਰਖ ਕਰ ਲਿਓ। ਤੇ ਅੱਜ ਦੋਸਤੋ ਪੱਚੀ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ।
ਯਾਰ ਗਿਆਨੀ ਦਾ ਤੂੰ ਵੀ ਫੜੀ ਗਿਆਨੀ ਦਾ।
ਸਮਾਂ ਤੁਸੀਂ ਨੋਟ ਕਰ ਲਓ, ਕੋਈ ਮਾਰਨਿੰਗ ਸਾਢੇ ਕੁ ਗਿਆਰਾਂ ਕੁ ਵਜੇ ਦਾ ਜਿਹੜਾ ਦੋਸਤੋ ਬਾਰਾਂ ਕੁ ਵਜੇ ਦਾ ਸਮਾਂ ਹੈਗਾ। ਤੇ ਆਜੋ ਕਰਦੇ ਹਾਂ ਗੱਲਬਾਤ ਬਾਈ Happy ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਭਾਈ Happy, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ?
ਹਾਂਜੀ ਵਧੀਆ ਭਰਾ, ਤੂੰ ਸੁਣਾ?
ਚਲੋ ਬਹੁਤ ਵਧੀਆ ਵੀਰ। Happy ਭਾਈ, ਪਸ਼ੂ ਅੱਜ ਦੋ ਵਿਕਾਊ ਆ?
ਸੰਧੂ ਸਾਹਿਬ ਤਿੰਨ ਹੀ ਤਾਂ ਵੈੜ ਇੱਕ ਵੇਖੀ ਸਵੇਰੇ ਸਵੇਰ, ਉਹ ਵੀ ਜਰਸੀ ਵੈੜ ਆਪਣੇ ਪਿੰਡ ਦੇ ਬੰਦਿਆਂ ਨੇ ਲੈ ਲਈ ਆ, ਸੂਈ ਸੀ ਵੈੜ।
ਅੱਛਾ ਜੀ, ਅੱਛਾ ਜੀ, ਜਰਸੀ ਸੀ ਉਹ ਵੀ?
ਹਾਂਜੀ, ਪਿਓਰ ਜਰਸੀ।
ਠੀਕ ਆ।
ਹਾਂਜੀ
ਅੱਜ ਫਿਰ ਜਰਸੀ ਤੇ ਬੂਰੀ ਨੀਲੀ ਰਾਵੀ ਆ ਗਈ।
ਹਾਂਜੀ ਹਾਂਜੀ।
ਠੀਕ ਆ, ਤੇ ਆਜੋ ਕਰੀਏ ਪਹਿਲਾਂ ਡਿਟੇਲ ਸਾਂਝੀ। ਤੇ ਆਜੋ ਜੀ, ਪਹਿਲੇ ਨੰਬਰ ਤੇ ਜਿਹੜੀ ਇਹ ਜਰਸੀ ਵਹਿੜ ਆ ਜੀ,
ਸੰਧੂ ਸਾਹਿਬ ਦੂਜਾ ਸੂਆ ਸੂਣਾ ਨੇ ਯਾਰ।
ਦੂਜਾ ਸੂਆ ਸੂਣਾ ਤੇ ਜਰਸੀ ਵਹਿੜ ਆ ਦੋਸਤੋ, ਤੇ ਗੱਭਣ ਆ, ਠੀਕ ਆ।
ਹਾਂਜੀ,
ਦਿਨ ਕਿੰਨੇ ਲੈ ਜੂ?
ਦਿਨ ਪੰਜ ਛੇ ਲੈ ਜੂ, ਪੰਜ ਚਾਰ ਦਿਨ ਲੈ ਜੂ, ਬਣੂ ਬਣੂ ਚੰਗੀ ਤੇ ਦੇਖੋ।
ਲਓ ਜੀ, ਪੰਜ ਚਾਰ ਦਿਨ ਦਾ ਸਮਾਂ ਲੈ ਜੂਗੀ। ਬਾਕੀ ਆਹ ਆਰਡਰ ਕੁਆਲਿਟੀ ਜੇ, ਲੇਫਟੀ ਬਿਲਕੁਲ ਤੁਹਾਡੇ ਸਾਹਮਣੇ ਆ ਜਿਹੜੀ ਦੋਸਤੋ, ਆ ਤੁਸੀਂ ਵੇਖ ਸਕਦੇ ਹੋ, ਠੀਕ ਆ। ਥਣ ਥੁਣ ਦਾ ਸਾਈਜ਼ ਚੰਗਾ, ਠੀਕ ਆ ਜੀ। Happy, ਮੁੱਲ ਭਾਈ ਕਿੰਨਾ ਰਹੂਗਾ ਇਹਦਾ?
ਮੋਲ ਸੰਧੂ ਸਾਹਿਬ ਆਪਾਂ ਪੰਤਾਲੀ ਕਰੀਏ, ਜੋ ਮਾਰੀ ਕਰੀਏ ਚਾਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਚਾਲੀ ਚੋਂ?
ਹਾਂਜੀ,
ਠੀਕ ਆ, ਤੇ ਦਿਖਾਈਏ ਖੋਲ ਕੇ ਤੋੜ ਕੇ।
ਕੋਈ ਤੋੜ ਨਹੀਂ।
ਸੋ ਚਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਦੋਸਤੋ, ਠੀਕ ਆ।
ਦੋ ਦਿਨ ਨੇ ਪਹਿਲਾਂ ਨੇ ਬਾਰਾਂ ਕਿਲੋ ਕੱਢਿਆ ਵਰਗੀ, ਬਾਰਾਂ ਤੇਰਾਂ ਕਿਲੋ ਤੇਰਾਂ ਦੁੱਧ ਰਮਾਨ ਨਾਲ ਦੇ ਜਾਊਗੀ।
ਲਓ ਜੀ, ਹਵਾਨਾ ਜਿਹੜਾ ਕਾਫੀ ਸੋਹਣਾ, ਠੀਕ ਆ ਜੀ। ਆਰਡਰ ਕੁਆਲਿਟੀ ਆ ਤੁਸੀਂ ਵੇਖ ਸਕਦੇ ਹੋ, ਥਣ ਲੇਵੇ ਦੀ ਕਾਫੀ ਵਧੀਆ। ਲਓ ਵੀ ਦੋਸਤੋ, ਠੀਕ ਆ। ਹਾਈਟ ਨਾਰਮਲ ਜੇਕਰ ਦੋਸਤੋ ਆਪਾਂ ਜੱਜਮੈਂਟ ਕਰੀਏ ਤਾਂ ਮੀਡੀਅਮ ਹਾਈਟ ਦੇ ਵਿੱਚ ਤੁਸੀਂ ਅਕਾਊਂਟ ਕਰ ਸਕਦੇ ਹੋ, ਜਿੱਦਾਂ ਨਾਰਮਲੀ ਆਪਾਂ ਜਰਸੀ ਵਹਿੜਾਂ ਦੇਖਦੇ ਹਾਂ, ਠੀਕ ਹੈ।
ਠੰਡੀ ਠੁੰਡੀ ਚੰਗੀ ਵੇਖ ਲਓ,
ਤੇ ਆ ਕਰਾਓ ਤਸੱਲੀ ਤੁਸੀਂ ਵੀ ਜੀ। ਆਹ ਵੇਖੋ,
ਇਧਰ ਵੇਖ ਲਓ, ਭਰਾ ਬੜਾ ਪੂਰਾ
ਆਹ ਵੇਖੋ ਜੀ, ਠੀਕ ਆ, ਬਿਲਕੁਲ ਟਿੱਪਣ ਜਿਹੜੀ ਦੋਸਤੋ ਇੱਕ ਨੰਬਰ ਆ, ਠੀਕ ਆ।
ਵੇਖ ਲਓ, ਤਿੱਪਣ ਤੁੱਪਣ ਬੜੀ ਹੈ, ਠੰਡੀ ਸੀਲ ਆ ਤੇ ਇਧਰ ਵੇਖ ਲਓ,
ਵਰਾ ਤੁਸੀਂ ਵੇਖਿਆ ਚਾਰੇ ਥਰਾਂ ਦਾ ਜਿਹੜਾ ਵਰਾ ਕਾਫੀ ਖੂਬਸੂਰਤ ਆ। ਤੇ
ਚੋਣ ਹੀ ਪੋਲੀ ਵੇਖ ਲਓ,
ਲਓ ਜੀ,
ਮੈਂ ਸੀਲ ਸਾਊ ਆ ਤੇ ਤਿੱਪਣ ਦੇ ਕੁੜੀਆ ਮੋਗਾ ਹੀ ਆ।
ਹੂੰ ਲਓ ਜੀ, ਮੋੜ ਦੀ Happy ਵੀ।
ਵੈੜ ਚੰਗੀ ਆ ਦੋਸਤੋ, ਠੀਕ ਆ। ਦੂਜਾ ਸੂਆ ਸੂਣੀ ਆ, ਥਣ ਥੁਣ ਸਾਈਜ਼ ਚੰਗਾ, ਹਵਾਨਾ ਕਾਫੀ ਵਧੀਆ, ਕਿਉਂਕਿ ਪੰਜ ਕੁ ਦਿਨ ਬਾਈ ਕਹਿੰਦਾ ਹੈ ਵੀ ਘੱਟੋ ਘੱਟ ਪੰਜ ਕੁ ਦਿਨ ਕੱਢਦੀ ਆ ਹਜੇ, ਠੀਕ ਆ।
ਪੰਜ ਚਾਰ ਦਿਨ ਸੰਧੂ ਸਾਹਿਬ ਬੜੇ ਅਰਮਾਨ ਨਾਲ ਲੈ ਜੂਗੀ।
ਪੰਜ ਚਾਰ ਦਿਨ ਲੈ ਜੂਗੀ ਹਜੇ। ਸੋ ਉਸ ਹਿਸਾਬ ਨਾਲ ਤੁਸੀਂ ਜਿਹੜੀ ਆ ਜੱਜਮੈਂਟ ਕਰ ਸਕਦੇ ਹੋ, ਪੰਜਾਂ ਚੌਂ ਦਿਨਾਂ ਦੇ ਵਿੱਚ ਪੂਰੀ ਬਣ ਜੂਗੀ।
ਬਾਕੀ ਤੈਨੂੰ ਪਤਾ ਜੇ ਦੂਰ ਨੇੜੇ ਜਾਵੇ ਤੇ ਸੂ ਵੀ ਸਕਦੀ ਆ।
ਹੂੰ ਲੰਮੇ ਸਫ਼ਰ ਤੇ ਸੂ ਸਕਦੀ ਹੈ।
ਹਾਂਜੀ ਹਾਂਜੀ, ਵੇਖ ਲਓ ਉਹਦਾ ਢਿੱਲਾ ਢੁੱਲਾ ਲੈ ਜੂ ਚਾਰ ਪੰਜ ਦਿਨ ਉਹਦਾ। ਹਾਂਜੀ,
ਠੀਕ ਹੈ। ਮੁੱਲ Happy ਬਾਈ ਚਾਲੀ ਚੋਂ ਮਾਨਤਾਨ ਕਰਤਾ।
ਚਾਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਲਓ ਜੀ, ਇਹ ਤਾਂ ਵੱਛੀ ਹੋ ਗਈ ਦੋਸਤੋ।
ਹਾਂਜੀ,
ਇੱਕ ਦੂਜੇ ਨੰਬਰ ਤੇ ਤੁਹਾਨੂੰ ਇਹ ਮੱਝ ਦਿਖਾਉਣੇ ਆ, ਨੀਲੀ ਰਾਵੀ ਦੀ ਮੱਝ ਆ, ਬੂਰੀ ਨੀਲੀ ਰਾਵੀ। ਸੋ ਬਹੁਤੇ ਵੀਰ ਤੁਸੀਂ ਸ਼ੌਕੀਨ ਵੀਰ ਜਿਹੜੇ ਖਰੀਦਣ ਦੇ ਚਾਹਵਾਨ ਉਹ ਜ਼ਰੂਰ ਖਰੀਦ ਸਕਦੇ ਹੋ।
ਇਹ ਸਮਝ ਲਓ ਸਾਰੀਆਂ ਨਿਸ਼ਾਨੀਆਂ ਪੂਰੀਆਂ, ਸੂਲ ਤੇ ਵੀ ਸਭ ਨਿਸ਼ਾਨੀ।
ਬਿਲਕੁਲ ਇੱਕ ਪਾਸੇ ਫੇਸ ਵਾਈਟ ਆ, ਠੀਕ ਆ ਜੀ, ਬਿੱਲੀ ਮਣਕੀ ਅੱਖਾਂ, ਸਿੰਗਾਂ ਦੀ ਬਣਤਰ ਵੇਖ ਲਓ, ਬਿਲਕੁਲ ਲਾਲ ਬੂਰੀ ਆ ਤਿਲਾਂ ਵਾਲੀ। ਤੇ ਆਹ ਥਣ ਦੇ ਵਾ ਤੁਹਾਨੂੰ ਵਿਖਾਉਣੇ ਆ,
ਇਹ ਕੱਢਦੀ ਆ ਪੰਜ ਚਾਰ ਦਿਨ ਮੈਂ।
ਆਹ ਦੇਖੋ, ਪੰਜ ਚਾਰ ਦਿਨ ਲੈ ਜੂ ਅਜੇ,
ਹਾਂਜੀ ਹਾਂਜੀ, ਬੜੀ ਸੰਧੂ ਸਾਹਿਬ ਮੈਂ ਤਾਂ ਦੁੱਧ ਚੌਦਾਂ ਪੰਦਰਾਂ ਕਿਲੋ ਦਾ ਰਿਕਾਰਡ ਆਪਾਂ ਪਿੰਡੋਂ ਮੈਂ ਲਈ ਇੱਥੋਂ।
ਸਿੰਗਲ ਹੱਡੀ ਹੈ ਜੀ।
ਹਾਂਜੀ, ਪਿੰਡੋਂ ਇੱਥੋਂ ਮੈਂ ਲਈ ਆਪਾਂ।
ਠੀਕ ਹੈ ਜੀ।
ਤੀਜਾ ਸੂਆ ਸੂਣਾ ਐਤਕੀ।
ਸੂਆ ਤੀਜਾ ਸੂਣ ਜਾ ਰਹੀ ਆ ਤੇ ਦਿਨ ਹਜੇ ਘੱਟੋ ਘੱਟ ਵੀ ਪੰਜ ਦਿਨ, ਹਫਤਾ ਕੱਢ ਜੂਗੀ ਕਿ ਜ਼ਿਆਦਾ ਦਿਨ ਹਫਤੇ ਤੋਂ?
ਨਹੀਂ, ਇਧਰੋਂ ਮਾਰ ਜਾਣਾ ਲੈ ਲਓ ਜਾਂ ਪੰਜ ਚਾਰ ਦਿਨ ਲੈ ਜਾਓ ਜੇ। ਹਾਂਜੀ, ਥਣ ਵੇਲੋ ਕਿੱਦਾਂ ਲੱਗਾ ਪੂਰਾ ਪੀੜੀ ਪਾਵੇ ਹੀ ਆ,
ਆ ਲੈ
ਕੋਈ ਕੋਈ ਗੱਲਬਾਤ ਨਹੀਂ।
ਟਿੱਪਣ ਤੁੱਪਣ ਕਿੱਦਾਂ ਜੀ? ਓਕੇ ਓਕੇ,
ਮੈਂ ਕਹਿੰਦਾ ਬੜੀ ਚੰਗੀ ਆ ਜੀ, ਤਿੱਪਣ ਤੁੱਪਣ ਬੜੀ ਆ।
ਠੀਕ ਆ। ਹਜੇ ਦਿਨ ਘੱਟੋ ਘੱਟ ਪੰਜ ਲੈਂਦੀ ਆ, ਠੀਕ ਆ।
ਹਾਂ, ਪੰਜ ਛੇ ਹਫ਼ਤਾ ਮੰਨ ਕੇ ਚਲੋ ਜੇ।
ਤੇ ਵੱਡੇ ਕੱਦ ਕਾਠ ਦੇ ਵਿੱਚ ਆ, ਬੂਰੀ ਨੀਲੀ ਰਾਵੀ ਤਿਲਾਂ ਵਾਲੀ ਜਿਹੜੀ ਦੋਸਤੋ ਇਹ ਮੱਝ ਆ, ਠੀਕ ਆ।
ਲੈ ਚਾਰੇ ਖੁਰ ਧੋਤੇ ਜੋ ਧੁੰਨ ਦੇ ਨਿਸ਼ਾਨੀ ਸੂਲ ਤੇ।
ਬਾਕੀ ਸੂਆ ਵੀਰ Happy ਕਹਿੰਦਾ ਵੀ ਤੀਜਾ ਸੂਣ ਜਾ ਰਹੀ ਆ।
ਤੀਜਾ ਸੂਆ ਆਪਾਂ ਪਿੰਡੋਂ ਇੱਥੋਂ ਲਈ, ਆਪਾਂ ਕਹਿੰਦੇ ਫਲਾਣੇ ਥਾਂ ਵੀ ਲਈ ਆ, ਪਿੰਡੋਂ ਲਈ ਮੈਂ ਇੱਥੋਂ ਆਪਾਂ।
ਠੀਕ ਹੈ ਜੀ।
ਹਾਂਜੀ
ਆਹ ਲਓ, ਠੀਕ ਆ। ਤੇ ਖੋਲ ਕੇ ਦਿਖਾਈਏ ਤੋਰ ਕੇ ਜੀ। ਵੱਡੀ ਮੱਝ ਆ ਦੋਸਤੋ, ਠੀਕ ਆ, ਜ਼ਰੂਰ ਤੁਸੀਂ ਦੇਖ ਲਿਓ। ਸਰੀਰਕ ਢਾਂਚਾ ਕਾਫੀ ਖੁੱਲ੍ਹਾ ਹੈ, ਬਿਲਕੁਲ ਪਤਲੇ ਚੰਮ ਦੇ ਵਿੱਚ ਆ। ਪਿੰਡਾ ਵੇਖੋਗੇ ਬਿਲਕੁਲ ਪਤਲੇ ਪਿੰਡੇ ਦੀ, ਥਣ ਲੇਵਟੀ ਕਾਫੀ ਖੂਬਸੂਰਤ ਆ, ਹਜੇ ਬਿਲਕੁਲ ਲਾਏ ਪਈ ਆ। ਪੰਜਾਂ ਚੌਂ ਦਿਨਾਂ ਦੇ ਵਿੱਚ ਵੀਰਾਂ ਦਾ ਬਣੂਗੀ ਪੂਰੀ ਆ। ਆਹ ਦੇਖੋ ਜਰਾ, ਮਾਰਕਿੰਗ ਵੀ ਵੇਖੀਏ, ਨਿਸ਼ਾਨ ਵੀ ਵੇਖੀਏ ਤੇ ਪੂਰੇ ਨਿਸ਼ਾਨ ਆ ਚੌਂ ਪੈਰਾਂ ਦੇ ਜਿਹੜੇ ਦੋਸਤੋ ਪੈਰ ਧੋਤੇ ਆ, ਠੀਕ ਆ।
ਸੰਧੂ ਸਾਹਿਬ ਕੋਈ ਕਾਲੀ ਕੂਲੀ ਨਹੀਂ ਪੈਣ ਵਾਲੀ, ਵੇਖ ਲਓ, ਇਹੋ ਜਿਹੀ ਨਹੀਂ ਗੱਲਬਾਤ ਕੋਈ ਵੀ।
ਹਾਂਜੀ ਹਾਂਜੀ, ਇਹ ਆਹ ਵੇਖੋ।
ਲਾ
ਆਹੋ, ਲਓ ਵੀ ਦੋਸਤੋ, ਮੱਝ ਤੁਹਾਨੂੰ ਪਸੰਦ ਆਊਗੀ, ਠੀਕ ਆ। ਵੱਡੀ ਬਾਡੀ ਦੀ ਆ, ਕੱਦ ਕਾਠ ਸੋਹਣਾ, ਮੈਂ ਪਹਿਲਾਂ ਜ਼ਿਕਰ ਕਰਤਾ ਸੀਗਾ।
ਉਹ ਚਮੜੀ ਵੇਲੋ ਕਾਗਜ਼ ਵਰਗੀ ਚਮੜੀ ਮੈਂ ਜੀ, ਨਿੱਕੀ ਮੋੜ ਚਮੜੀ ਵੇਲੋ ਚਮੜੀ।
ਸੋ ਆਹ ਲਓ। ਹੂੰ
ਦੁੱਧ ਹੀ ਚੌਦਾਂ ਪੰਦਰਾਂ ਕਿਲੋ ਮੈਂ ਨੇ ਭਰਿਆ, ਇੱਥੇ ਪਿੰਡ ਵਾਲੀ ਹੈ, ਤੀਜਾ ਸੂਆ ਸੂਣਾ ਇਸ।
ਹੂੰ ਦੁੱਧ ਚੰਗਾ ਵੀਰਾਂ ਦਾ ਵੀ ਚੰਗਾ ਦੁੱਧ ਭਰਿਆ ਸੀਗਾ, ਠੀਕ ਹੈ ਜੀ। ਬਾਕੀ ਸੂਆ ਤੀਜਾ, ਬਾਕੀ ਅੱਗੇ ਸੇਵਾ ਦਾ ਦੁੱਧ ਹਰ ਵਾਰ ਆਪਾਂ ਕਹਿ ਦਿੰਦੇ ਆ, ਸੇਵਾ ਜਿਹੜਾ ਵੀਰ ਚੰਗੀ ਕਰ ਲੂਗਾ ਦੁੱਧ ਜਿਹੜਾ ਦੋਸਤੋ ਤੁਸੀਂ ਚੰਗਾ ਲੈ ਸਕਦੇ ਹੋ, ਕਿਉਂਕਿ ਬਿਲਕੁਲ ਲਾਣੇ ਘਰਾਣੇ ਵਾਲੀ ਆ, ਨਸਲ ਬਰੀਡ ਵਾਲੀ ਆ।
ਸਮਝੋ ਤੁਹਾਨੂੰ ਪਤਾ ਦੁੱਧ ਯਾਦ ਪਾ ਰਿਹਾ ਦੇਣਾ,
ਹੂੰ
ਜੇ ਕੋਈ ਯਾਦ ਨਾ ਦੁੱਧ ਫੇਰ ਹੀ ਦਿੰਦੀ ਆ।
ਅਸੀਂ ਸੇਵਾ ਹੀ ਕਰੂਗਾ ਇਹ ਥੋੜੀ ਥੋੜੀ।
ਹੂੰ ਸੇਵਾ ਮੈਟਰ ਕਰਦੀ ਹੈ ਜੀ, ਸੇਵਾ ਚੰਗੀ ਹੋਵੇ ਤਾਂ ਦੁੱਧ ਪਸ਼ੂ ਵਧੀਆ ਦਿੰਦਾ। ਤੇ Happy ਕਿੰਨਾ ਭਰਾ ਜੀ ਮੁੱਲ ਫਿਰ ਕੀ ਡਿਮਾਂਡ ਕਰਦੇ ਆ?
ਸੰਧੂ ਸਾਹਿਬ ਮੁੱਲ ਬਾ ਪਝੱਤਰ ਕਰ ਲਓ, ਜੋ ਮਰਜ਼ੀ ਕਰਾ ਲਓ, ਸੱਤਰ ਹਜ਼ਾਰ ਚ ਮਾਨਤਾਨ ਕਰ ਦਿਆਂਗੇ।
ਹਾਂ, ਸੱਤਰ ਚੋਂ
ਹਾਂਜੀ।
ਮੁੱਲ ਜਿਹੜਾ ਦੋਸਤੋ ਪਝੱਤਰ ਹਜ਼ਾਰ ਆ, ਸੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਬਾਈ Happy ਕਹਿੰਦਾ ਕਰ ਦਾਂਗੇ ਘਰ ਆਇਆਂ ਦਾ। ਬਾਕੀ ਥਾਣਾ ਥੁਣਾ ਵੱਲੋਂ ਐ ਤਸੱਲੀ ਨਾਲ ਦੇਖ ਲਓ ਜੀ, ਆਹ ਸ਼ੇਪ ਆ, ਸਾਈਜ਼ ਆ ਥਣ ਦਾ ਜਿਹੜਾ ਤੁਸੀਂ ਆ ਦੇਖ ਸਕਦੇ ਹੋ। ਚਾਰੇ ਥਾਣਾ ਚਾਰੇ ਥਾਣਾ ਜਿਹੜੀ ਵਿੱਥ ਵਿਰਲ ਆ ਉਹ ਤੁਹਾਡੇ ਸਾਹਮਣੇ ਹੈ, ਠੀਕ ਆ। ਹਵਾਨਾ ਬਿਲਕੁਲ ਲਾਏ ਪਈ ਆ, ਹਵਾਨਾ ਚੰਗਾ ਬਣਾਊਗੀ, ਵੱਡਾ ਲੇਵਾ ਤਿਆਰ ਕਰ ਲੂਗੀ। ਤੇ ਦਿਨ ਹਜੇ ਪੰਜ ਦਿਨ ਬਾਕੀ ਆ। ਸੋ ਅੱਜ ਦੋ ਪਸ਼ੂ ਜਿਹੜੇ ਆ ਤੁਹਾਨੂੰ ਦਿਖਾਉਣੇ ਸੀ ਇਸ ਘਰੋਂ ਆਪਾਂ, ਇੱਕ ਜਰਸੀ ਵਹਿੜ ਦਿਖਾਤੀ ਆ, ਇੱਕ ਬੂਰੀ ਨੀਲੀ ਰਾਵੀ ਦੀ ਜਿਹੜੀ ਮੱਝ ਸੀਗੀ, ਠੀਕ ਹੈ ਜੀ। ਤੇ Happy ਨੰਬਰ ਬੋਲ ਗਿਆ।
ਫੋਨ ਨੰਬਰ ਹੈਗਾ ਆਪਣਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੌ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਸਨ ਮੇਰੇ ਨਾਲ ਬਾਈ Happy, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਐਨੀਮਲ ਆਉਂਦੇ ਰਹਿੰਦੇ ਆ, ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਬਾਕੀ ਜਿਸ ਵੀਰ ਨੇ ਪਸ਼ੂ ਕਿਸੇ ਵੀ ਖਰੀਦਦਾਰ ਨੇ ਖਰੀਦਣੇ ਆ, ਆਪਦੇ ਦੋ ਡੰਗ ਚੁਵਾਈ ਕਰੋ ਜਾਂ ਜਿਹੜਾ ਪਸ਼ੂ ਗੱਭਣਾ ਤਿੱਪ ਕੇ ਤਸੱਲੀ ਕਰੋ ਘਰ ਪਹੁੰਚ ਕਰਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।